ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿੱਧੂ ਬੁਟੀਕ ਜੋਗਾ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਮੈਂ ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਫੈਬਰਿਕ ਦੀ ਜਾਣਕਾਰੀ ਦੇਵਾਂਗੇ, ਪਲੇਨ ਕੱਪੜੇ ਦੇ ਬਾਰੇ ਦੱਸਾਂਗੇ ਵੀ ਜਿਹੜਾ ਫੈਬਰਿਕ ਹੈ ਇਹ ਕਿਹੜੇ ਕਿਹੜੇ ਕੱਪੜੇ ਦੇ ਵਿੱਚ ਆਉਂਦਾ ਗਾ ਤੇ ਕੀ ਕੀ ਨਾਮ ਦੇ ਨਾਲ ਇਹਨਾਂ ਨੂੰ ਬੁਲਾਇਆ ਜਾਂਦਾ ਗਾ। ਤੇ ਇਹਦੇ ਉੱਪਰ ਆਪਾਂ ਹੈਂਡ ਆਰੀ ਮਸ਼ੀਨ ਤੋਂ ਛੱਡ ਕੇ ਹੈਂਡ ਆਰੀ ਦੇ ਵਿੱਚ ਆਪਾਂ ਜਾਂ ਆਪਾਂ ਆਰੀ ਤੇ ਹੈਂਡ ਮਿਕਸ ਕਰਕੇ ਇਹਦੇ ਉੱਪਰ ਆਪਾਂ ਐਮਬ੍ਰੋਇਡਰੀ ਵੀ ਕਰਾ ਸਕਦੇ ਹਾਂ। ਜੇਕਰ ਇਹ ਤੁਸੀਂ ਪਲੇਨ ਬਣਾਉਣਾ ਚਾਹੁੰਦੇ ਤਾਂ ਆਪਾਂ ਤੁਹਾਡੇ ਲਈ ਇਹ ਪਲੇਨ ਸੂਟ ਵੀ ਜਿਹੜੇ ਰੈਡੀ ਕਰਕੇ ਭੇਜ ਸਕਦੇ ਹਾਂ। ਤੇ ਇਹਨਾਂ ਨੂੰ ਆਪਾਂ ਕਿਸੇ ਵੀ ਕੱਪੜੇ ਨੂੰ ਜਿਹੜਾ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਲੈਣਾ ਚਾਹੁੰਦੇ ਤਾਂ ਆਪਾਂ ਉਸੇ ਤਰ੍ਹਾਂ ਉਹਨੂੰ ਰੈਡੀ ਕਰ ਸਕਦੇ ਹਾਂਗੇ। ਚੈਨਲ ਤੇ ਜੇਕਰ ਨਵੇਂ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੇਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਖਰੀਦ ਸਕੋ ਤੇ ਆਪਾਂ ਤੋਂ ਰੈਡੀ ਕਰਵਾ ਸਕੋ। ਸਿਲਾਈ ਕਰਵਾਉਣਾ ਤੁਹਾਡੀ ਆਪਣੀ ਮਰਜ਼ੀ ਹੈ, ਜੇਕਰ ਤੁਸੀਂ ਸਿਲਾਈ ਕਰਾ ਕੇ ਮੰਗਵਾਉਣਾ ਤਾਂ ਤੁਸੀਂ ਸਿਲਾਈ ਕਰਾ ਕੇ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਵਿਦਆਊਟ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਤਾਂ ਤੁਸੀਂ ਵਿਦਆਊਟ ਸਿਲਾਈ ਤੋਂ ਵੀ ਸਾਡੇ ਤੋਂ ਜਿਹੜੇ ਸੂਟ ਰੈਡੀ ਕਰਵਾ ਕੇ ਮੰਗਵਾ ਸਕਦੇ ਹੋ। ਦੂਸਰਾ ਚੈਨਲ ਹੈਗਾ ਜੀ ਆਪਣਾ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਆਪਾਂ ਸਿਰਫ ਸਟਿਚਿੰਗ ਦੀਆਂ ਵੀਡੀਓਜ਼ ਪਾਉਂਦੇ ਹੈਗੇ, ਤਾਂ ਤੁਸੀਂ ਸਾਡੇ ਉਸ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਜੋ ਉਹਦੇ ਉੱਪਰ ਆਉਣ ਵਾਲੀ ਵੀਡੀਓ ਤੁਹਾਨੂੰ ਜਲਦ ਮਿਲ ਸਕਣ। ਤੁਸੀਂ ਘਰ ਬੈਠੇ ਜਿਹੜੇ ਨਵੇਂ ਨਵੇਂ ਆਪਣੇ ਡਿਜ਼ਾਈਨ ਨੇ ਸੂਟਾਂ ਦੇ ਸਿਲਾਈ ਦੇ ਤਾਂ ਤੁਸੀਂ ਸਾਰੇ ਉਹ ਸਿੱਖ ਸਕੋ। ਜਿਹੜਾ ਅੱਜ ਵਾਲਾ ਆਪਾਂ ਤੁਹਾਡੇ ਲਈ ਫੈਬਰਿਕ ਲੈ ਕੇ ਆਏਂਗੇ, ਇਹ ਫੈਬਰਿਕ ਬਹੁਤ ਹੀ ਜ਼ਿਆਦਾ ਚੱਲਣ ਵਾਲਾ ਫੈਬਰਿਕ ਹੈ। ਬਹੁਤ ਹੀ ਦੇਖੋ ਇਹਨਾਂ ਦੀ ਡਿਮਾਂਡ ਚੱਲ ਰਹੀ ਹੈ। ਸਾਡੇ ਤੋਂ ਵੀ ਇਹ ਜਿਹੜੇ ਕਲਰਾਂ ਦੀ ਪਹਿਲਾਂ ਸਾਡੇ ਤੋਂ ਕੋਈ ਵੀਡੀਓ ਨਹੀਂ ਪਈ, ਕਿਉਂਕਿ ਸਾਡੇ ਕੋਲ ਆਉਂਦਾ ਕੱਪੜਾ ਜਿਹੜਾ ਚਲਿਆ ਜਾਂਦਾ ਜਦੋਂ ਆਪਾਂ ਨਵਾਂ ਸਟੱਫ ਲੈ ਕੇ ਆਉਂਦੇ, ਕਿਉਂਕਿ ਕਈ ਵਾਰ ਟਾਈਮ ਨਹੀਂ ਹੁੰਦਾ ਜਾਂ ਜਿਵੇਂ ਕਿ ਕਿਸੇ ਕਸਟਮਰ ਨੂੰ ਦੀ ਜਲਦੀ ਹੁੰਦੀ ਹੈਗੀ। ਤੇ ਆਪਣੇ ਕੋਲੇ ਪਲੇਨ ਜਿਹੜਾ ਕੱਪੜਾ ਆਪਾਂ ਬਹੁਤ ਸਾਰਾ ਆਪਣੇ ਬਹੁਤ ਹੀ ਕੁਆਂਟੀਟੀ ਦੇ ਵਿੱਚ ਇਹ ਪਿਆ ਹੈਗਾ ਤੇ ਆਪਾਂ ਤੁਹਾਨੂੰ ਕੁਝ ਕੁ ਕਲਰ ਇਹਦੇ ਵਿੱਚੋਂ ਦਿਖਾਵਾਂਗੇ। ਜੇਕਰ ਤੁਹਾਨੂੰ ਇਹ ਕਲਰ ਪਸੰਦ ਹੋਏ ਤਾਂ ਤੁਸੀਂ ਸਿਰਫ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp D M ਕਰੋਗੇ, ਤਾਂ WhatsApp D M ਕਰਕੇ ਤੁਸੀਂ ਸਾਡੇ ਤੋਂ ਇਹਦਾ ਪ੍ਰਾਈਸ ਆਪਾਂ ਤੁਹਾਨੂੰ ਬਿੱਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਰੈਡੀ ਕਰਕੇ ਦੇਵਾਂਗੇ। ਕੋਈ ਦਸ, ਕੋਈ ਪੰਦਰਾਂ, ਕੋਈ ਆਪਾਂ ਇੰਨਾ ਰੇਟ ਕਿਸੇ ਨੂੰ ਨਹੀਂ ਲਗਾਵਾਂਗੇ। ਸਿਰਫ ਆਪਾਂ ਤੁਹਾਨੂੰ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਇਹ ਸੂਟ ਜਿਹੜੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਤੇ ਆਪਾਂ ਇਹ ਸੂਟਾਂ ਨੂੰ ਕਿਸੇ ਵੀ ਫੰਕਸ਼ਨ ਦੇ ਉੱਪਰ, ਕਿਸੇ ਵੀ ਪਾਰਟੀ ਦੇ ਉੱਪਰ ਜਿਹੜੇ ਪਹਿਨ ਸਕਦੇ ਆ। ਆਓ ਆਪਾਂ ਤੁਹਾਨੂੰ ਦਿਖਾਉਣੇ ਜਿਹੜੇ ਸੂਟ ਆਪਾਂ ਨੂੰ ਕਿਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਆ। ਆਪਾਂ ਤੁਹਾਨੂੰ ਇਹ ਪਹਿਲਾਂ ਜਿਹੜੀ ਹੈਗੀ ਹੈਗੀ ਫੈਂਡੀ ਸਿਲਕ ਦੇ ਉੱਪਰ, ਜੇ ਫੈਂਡੀ ਸਿਲਕ, ਜਿੰਮੀ ਚੂ, ਇਹਨੂੰ ਪਤਾ ਨਹੀਂ ਕੀ ਕੀ ਨਾਮ ਦੇ ਨਾਲ ਦੇਖੋ ਟਿਸ਼ੂ ਵਗੈਰਾ ਕਹਿ ਕਹਿ ਕੇ ਬੁਲਾਇਆ ਜਾਂਦਾ, ਪਰ ਆਪਾਂ ਤੁਹਾਨੂੰ ਇਹਦੇ ਵਿੱਚ ਹੁਣ ਟਿਸ਼ੂ ਬਾਰੇ ਵੀ ਦੱਸਾਂਗੇ, ਆਪਾਂ ਫੈਂਡੀ ਸਿਲਕ ਕਿਹੜੀ ਉਹਦੇ ਬਾਰੇ ਵੀ ਦੱਸਾਂਗੇ ਤੇ ਜਿਹੜੀ ਆਪਣੇ ਕੋਲ ਜਿੰਮੀ ਚੂ ਹੈਗੀ ਉਹ ਕਿਸ ਤਰ੍ਹਾਂ ਦਾ ਫੈਬਰਿਕ ਹੈਗਾ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਫੈਂਡੀ ਸਿਲਕ ਦੇ ਉੱਪਰ ਕਰਵਾਇਆ ਹੈਗਾ। ਇਹ ਹੈਗੀ ਕਿ ਫੈਂਡੀ ਸਿਲਕ, ਫੈਂਡੀ ਸਿਲਕ ਦੇ ਉੱਪਰ ਆਪਾਂ ਇਹ ਜਿਹੜਾ ਸੂਟ ਹੈਗਾ ਦੇਖੋ ਇਹਨੂੰ ਆਪਾਂ ਆਰੀ ਤੇ ਹੈਂਡ ਦਾ ਟੱਚ ਦੇ ਕੇ ਸੂਟ ਆਪਾਂ ਰੈਡੀ ਕਰਵਾਇਆ। ਤੁਸੀਂ ਇਹਦਾ ਨੈਕ ਲਾਈਨ ਦੇਖ ਸਕਦੇ ਹੋ, ਨੈਕ ਲਾਈਨ ਇਹਦੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦਾ ਸੂਟ ਹੈਗਾ, ਬਲੈਕ ਕਲਰ ਦੇ ਉੱਪਰ ਇਹ ਆਪਾਂ ਆਰੀ ਹੈਂਡ ਮਿਕਸ ਕਰਵਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਦੇਖ ਸਕਦੇ ਹੋ ਸੂਟ ਦੀ ਬਣੀ ਹੋਈ, ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਸੂਟ ਹੈ ਜਿਹੜਾ ਜੈਨੂਅਨ ਜਿਹੇ ਰੇਟ ਦੇ ਵਿੱਚ ਬਣਿਆ ਹੋਇਆ, ਜ਼ਿਆਦਾ ਇਹਦਾ ਰੇਟ ਨਹੀਂ ਹੈਗਾ ਕਿਉਂਕਿ ਆਪਾਂ ਤੁਹਾਨੂੰ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਰੈਡੀ ਕਰਕੇ ਦੇਵਾਂਗੇ। ਤੁਸੀਂ ਇਹ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨੇੜੇ ਤੋਂ।
ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਇਹਦੇ ਉੱਪਰ ਕੀਤਾ ਹੋਇਆ। ਦੇਖੋ, ਆਰੀ ਹੈਂਡ ਮਿਕਸ ਕੀਤਾ ਹੋਇਆ। ਦੇਖੋ, ਇਹਦਾ ਨੈਕ ਲਾਈਨ ਹੈਗੀ, ਇਹ ਆਪਣੇ ਆ ਗਿਆ ਬਾਹਾਂ, ਸੌਰੀ, ਸਲਵਾਰ ਦੀ ਮੂਹਰੀ ਦੇ ਉੱਪਰ ਇਹ ਵਰਕ ਹੈਗਾ। ਸਲਵਾਰ ਦੀ ਮੂਹਰੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਤਰ੍ਹਾਂ ਦਾ ਵਰਕ ਤੁਹਾਨੂੰ ਮਿਲੂਗਾ ਆਪਣੀ ਬਾਜੂ ਦੇ ਉੱਪਰ ਇਸ ਤਰ੍ਹਾਂ। ਇਹ ਦੇਖੋ, ਆਪਾਂ ਫੈਂਡੀ ਸਿਲਕ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਕੋਈ ਜਿੰਮੀ ਚੂ ਨਹੀਂ ਹੈਗੀ, ਸਪੈਸ਼ਲੀ ਜਿਹੜੀ ਹੈਗੀ ਫੈਂਡੀ ਸਿਲਕ ਹੈਗੀ। ਫੈਂਡੀ ਸਿਲਕ ਦਾ ਵੀ ਆਪਾਂ ਤੁਹਾਨੂੰ ਸੂਟ ਦੇਖੋ ਦਿਖਾਈ ਜਾਂਦੇ ਆ। ਇਹ ਆਪਾਂ ਬਲੈਕ ਸੂਟ ਹੈ ਜਿਹੜਾ ਫੈਂਡੀ ਸਿਲਕ ਦੇ ਉੱਪਰ ਰੈਡੀ ਕੀਤਾ। ਕਸਟਮਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਤਾਂ ਸਾਨੂੰ ਜਿਹੜਾ ਲੈਸਾਂ ਲਾ ਕੇ ਜਾਂ ਪਲੇਨ ਸੂਟ ਨਹੀਂ ਚਾਹੀਦਾ, ਸਾਨੂੰ ਇਹ ਵਰਕ ਕਰਵਾ ਕੇ ਹੀ ਸੂਟ ਚਾਹੀਦਾ। ਫੈਂਡੀ ਸਿਲਕ ਦਾ ਸੂਟ ਹੈਗਾ। ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਬਲੈਕ ਹੀ ਰੱਖਿਆ ਹੈਗਾ, ਪਿਓਰ ਚਨੂਨ ਦਾ ਰੱਖਿਆ ਦੁਪੱਟਾ ਨੇ ਉਹਨਾਂ ਨੇ। ਤੇ ਫੇਰ ਵੀ ਇਹ ਸੂਟ ਜਿਹੜਾ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਪਿਆ ਹੈਗਾ। ਤੇ ਤੁਸੀਂ ਇਸ ਤਰ੍ਹਾਂ ਦੇ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਸਾਡੇ ਤੋਂ ਜਿਹੜਾ ਸੂਟ ਆ ਤੁਸੀਂ ਘਰ ਬੈਠੇ ਰੈਡੀ ਕਰਵਾ ਕੇ ਆਪਾਂ ਤੋਂ ਮੰਗਵਾ ਸਕਦੇ ਹੋਗੇ। ਆਪਾਂ ਤੁਹਾਨੂੰ ਹੁਣ ਇਹਦੇ ਪਲੇਨ ਕਲਰ ਦਿਖਾਉਣੇ ਆ ਵੀ ਜਿਹੜੇ ਇਹਦੇ ਵਿੱਚ ਪਲੇਨ ਕਲਰ ਆਏ, ਤੇ ਇੱਕ ਆਪਾਂ ਤੁਹਾਨੂੰ ਜਿੰਮੀ ਚੂ ਦਿਖਾਉਣੇ ਆ ਪਹਿਲਾਂ। ਦੇਖੋ, ਆਪਣੇ ਕੋਲੇ ਇਹ ਹੈਗਾ ਜਿੰਮੀ ਚੂ। ਜਿੰਮੀ ਚੂ ਦੇ ਵਿੱਚ ਆਪਣੇ ਕੋਲੇ ਸਿਰਫ ਤਿੰਨ ਕਲਰ ਰਹਿ ਗਏ, ਜ਼ਿਆਦਾ ਨਹੀਂ ਰਹੇ। ਸਿਰਫ ਇਹ ਸਾਡੇ ਕੋਲੋਂ ਸੂਟ ਜਿਹੜਾ ਡਿਸਪੈਚ ਹੋ ਜਾ ਰਿਹਾ ਹੈਗਾ, ਇਹ ਆਪਾਂ ਸਿਲਾਈ ਕਰਕੇ ਭੇਜ ਰਹੇ ਹਾਂਗੇ। ਇਹ ਸੂਟ ਆਪਣੇ ਕੋਲੋਂ ਸੇਲ ਹੋ ਗਿਆ। ਇਹ ਕਲਰ ਆਪਣੇ ਕੋਲ ਤੁਹਾਨੂੰ ਨਹੀਂ ਮਿਲੂਗਾ, ਕਿਉਂਕਿ ਇਹ ਅੱਜ ਵੀ ਸਾਡੇ ਕੋਲੋਂ ਆਉਂਦੇ ਸੂਟ ਜਿਹੜੇ ਸਾਰੇ ਬਹੁਤ ਜ਼ਿਆਦਾ ਲੱਗ ਗਏ। ਜੇਕਰ ਤੁਹਾਨੂੰ ਇਹ ਕਲਰ ਪਸੰਦ ਆਗਾ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਤਾਂ ਸਕਰੀਨਸ਼ਾਟ ਲੈ ਕੇ ਆਪਾਂ ਤੁਹਾਨੂੰ ਇਹ ਕਲਰ ਪ੍ਰੋਵਾਈਡ ਕਰਵਾ ਸਕਦੇ ਹਾਂ। ਤੇ ਦੂਸਰਾ ਕਲਰ ਹੈਗਾ ਥੋੜਾ ਜਿਹਾ ਦੇਖੋ ਮਹਿਰੂਨ ਦੀ ਲੁੱਕ ਦੇ ਵਿੱਚ, ਤੇ ਇੱਕ ਸੂਟ ਹੈਗਾ ਇਹਦੇ ਨਾਲ ਡਾਰਕ ਸਕਿਨ ਗੋਲਡਨ ਜਿਹਾ। ਤੁਸੀਂ ਦੇਖੋ, ਇਹਦੀ ਆਪਾਂ ਦੇਖੋ ਮੈਚਿੰਗ ਵੀ ਕਰ ਸਕਦੇ ਹਾਂ ਕਲਰਾਂ ਦੀ। ਦੇਖੋ, ਜਿਵੇਂ ਇਹਦੇ ਨਾਲ ਆਪਾਂ ਇਹਦੀ ਬਾਟਮ ਬਣਾ ਸਕਦੇ ਹਾਂ, ਇਹਦੀ ਆਪਾਂ ਸ਼ਰਟ ਬਣਾ ਸਕਦੇ ਹਾਂ, ਤੇ ਜਾਂ ਇਹਦੀ ਆਪਾਂ ਬਾਟਮ ਬਣਾ ਸਕਦੇ, ਇਹਦੀ ਸ਼ਰਟ ਬਣਾ ਸਕਦੇ ਹਾਂ। ਇਹਨੂੰ ਆਪਾਂ ਕਿਸੇ ਵੀ ਤਰ੍ਹਾਂ ਦੇਖੋ, ਜੇਕਰ ਤੁਸੀਂ ਇਹ ਵਾਲੀ ਸ਼ਰਟ ਬਣਾ ਰਹੇ ਹੋ ਨਾ, ਤਾਂ ਤੁਸੀਂ ਇਹ ਕਲਰ ਦਾ ਇਹਦੇ ਉੱਪਰ ਐਮਬ੍ਰੋਇਡਰੀ ਆਪਾਂ ਕਰਵਾਵਾਂਗੇ, ਕਿਉਂਕਿ ਇਹੀ ਕਲਰ ਦੀ ਆਪਾਂ ਜਰੀ ਦੇ ਨਾਲ ਜਿਵੇਂ ਆਪਾਂ ਬਲੈਕ ਦੇ ਉੱਪਰ ਕੰਮ ਕਰਵਾਇਆ ਉਵੇਂ ਕਰਵਾ ਕੇ ਡਿਜ਼ਾਈਨ ਤੁਹਾਡਾ ਆਪਣਾ ਤੁਸੀਂ ਭੇਜ ਸਕਦੇ ਹੋ, ਤਾਂ ਇਹਨੂੰ ਆਪਾਂ ਉਹਦੇ ਉੱਪਰ ਕਰਵਾ ਸਕਦੇ ਹਾਂ। ਹੁਣ ਤੁਹਾਨੂੰ ਦੱਸਦਾ ਜਿੰਮੀ ਚੂ ਕੱਪੜੇ ਬਾਰੇ। ਦੇਖੋ, ਜਿਹੜੇ ਇਹ ਵਾਲਾ ਕੱਪੜਾ ਹੈਗਾ ਇਹ ਪਿਓਰ ਜਿੰਮੀ ਚੂ ਹੈਗਾ, ਇਹ ਜਿੰਮੀ ਚੂ ਦਾ ਕੱਪੜਾ ਹੈਗਾ, ਤੇ ਜਿਹੜੀ ਇਹ ਹੈਗੀ ਫੈਂਡੀ ਸਿਲਕ ਹੈ, ਕਿਉਂਕਿ ਤੁਹਾਨੂੰ ਇਹਦੇ ਵਿੱਚ ਕੁਝ ਤਾਂ ਅੰਤਰ ਦਿਸ ਹੀ ਰਿਹਾ ਹੋਊਗਾ। ਤੇ ਇਹ ਚੀਜ਼ ਦਾ ਤੁਸੀਂ ਆਪ ਧਿਆਨ ਰੱਖਣਾ ਵੀ ਤੁਸੀਂ ਕਿਹੜਾ ਸਟੱਫ ਲੈ ਰਹੇ ਹੋ। ਦੇਖੋ, ਸਾਡਾ ਦੱਸਣਾ ਤੁਹਾਨੂੰ ਫਰਜ਼ ਬਣਦਾ ਗਾ। ਇਹ ਤਾਂ ਹੈਗੇ ਨੇ ਜਿੰਮੀ ਚੂ ਦੇ ਤਿੰਨ ਕਲਰ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਟਿਕ ਲਗਾ ਕੇ ਸਾਡੇ WhatsApp number ਤੇ ਡੀ ਐਮ ਕਰਨਾ, ਤਾਂ ਤੁਹਾਨੂੰ ਉਹੀ ਸੂਟ ਹੈ ਜਿਹੜਾ ਤੁਹਾਨੂੰ ਮਿਲੂਗਾ। ਉਹਦੇ ਉੱਪਰ ਐਮਬ੍ਰੋਇਡਰੀ ਤੁਹਾਡੀ ਮਰਜ਼ੀ ਹੈ, ਜੇਕਰ ਪਲੇਨ ਬਣਵਾਉਣਾ ਗਾ ਤੁਸੀਂ ਪਲੇਨ ਪਲੇਨ ਵੀ ਸਾਡੇ ਤੋਂ ਬਣਵਾ ਸਕਦੇ ਹੋਗੇ। ਦੇਖੋ, ਤਿੰਨ ਕਲਰ ਨੇ ਇਹਦੇ ਵਿੱਚ ਸਾਡੇ ਕੋਲ। ਇਹਦੇ ਵਿੱਚ ਆਏ ਸੀ ਅੱਠ ਤੋਂ ਦਸ ਕਲਰ ਸੀਗੇ, ਸਿਰਫ ਇਹ ਤਿੰਨ ਕਲਰ ਹੀ ਰਹਿ ਗਏ। ਸਾਰੇ ਕਲਰਾਂ ਦੇ ਵਿੱਚ ਇੱਕ ਇੱਕ ਸੂਟ ਆਪਾਂ ਲੈ ਕੇ ਆਏ ਸੀ, ਸਿਰਫ ਇਹ ਤਿੰਨ ਕਲਰ ਆਪਣੇ ਕੋਲੇ ਹੈਗੇ ਨੇ। ਇਹਦੇ ਵਿੱਚੋਂ ਇਹ ਕਲਰ ਵੀ ਜਿਹੜਾ ਸੇਲ ਹੋ ਗਿਆ, ਕਿਉਂਕਿ ਇਹ ਆਪਾਂ ਬਣਾਉਣਾ ਗਾ, ਇਹ ਸਿਰਫ ਆਪਾਂ ਪਲੇਨ ਤਿਆਰ ਕਰਨਾ ਗਾ, ਸਿਰਫ ਗੋਲਡਨ ਫਿਨਿਸ਼ਿੰਗ ਪੱਟੀ ਲਗਾ ਕੇ। ਆਪਣੇ ਕੋਲੇ ਦੋ ਸੂਟ ਜਿਹੜੇ ਐਕਸਟਰਾ ਹੁਣ ਬਚੇ ਹੋਏ ਨੇ, ਤੇ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਦੇਖੋ ਇਹਦਾ ਹੋਰ ਮਾਲ ਲਿਆ ਕੇ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਫਿਰ ਤੁਸੀਂ ਸਾਡੇ ਤੋਂ ਉਦਾਂ ਦੇ ਜਿਹੜੇ ਸੂਟ ਮੰਗਵਾ ਸਕਦੇ ਹੋਗੇ। ਤੇ ਇਹ ਤਾਂ ਹੈਗੀ ਸੀ ਜਿੰਮੀ ਚੂ। ਹੁਣ ਆ ਗਈ ਆਪਣੇ ਫੈਂਡੀ ਸਿਲਕ ਦੇ ਕਲਰ ਸਾਰੇ। ਇਹਦੇ ਵਿੱਚ ਜਿੰਮੀ ਚੂ ਚ ਦੇਖੋ ਤਿੰਨ ਕਲਰ ਹੀ ਸੀ ਆਪਣੇ ਕੋਲੇ, ਇਹ ਵਿਕ ਗਿਆ, ਦੋ ਹੀ ਰਹਿ ਗਏ। ਹੁਣ ਆ ਗਈ ਫੈਂਡੀ ਸਿਲਕ। ਫੈਂਡੀ ਸਿਲਕ ਦੇਖੋ, ਇਹਦੇ ਵਿੱਚ ਆਪਣੇ ਕੋਲੇ ਫਰੋਜ਼ੀਆ ਸੂਟ ਹੈਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਤੋਂ ਚਾਰ ਸੂਟ ਨੇਗੇ। ਤੁਸੀਂ ਇਹ ਕੱਪੜਾ ਚੈੱਕ ਕਰੋ ਪਹਿਲਾਂ, ਆਪਾਂ ਤੁਹਾਨੂੰ ਕੱਪੜਾ ਵੀ ਦਿਖਾਉਣਾ। ਕੱਪੜਾ ਕੋਈ ਐਦਾਂ ਨਹੀਂ ਹੈਗਾ, ਪੂਰੀ ਵਧੀਆ ਕੁਆਲਿਟੀ ਦਾ ਤੁਹਾਨੂੰ ਫੈਬਰਿਕ ਮਿਲੂਗਾ, ਪੂਰਾ ਵਧੀਆ ਸਟੱਫ ਹੋਊਗਾ। ਕੋਈ ਦੇਖੋ ਇਹ ਛਿੱਜਣ ਵਾਲਾ ਕੱਪੜਾ ਨਹੀਂ ਹੈਗਾ, ਕਿਉਂਕਿ ਮੈਂ ਆਪਣਾ ਖੁਦ ਦਾ ਸੂਟ ਜਿਹੜਾ ਰੈਡੀ ਕਰਨ ਲਈ ਭੇਜਿਆ ਹੋਇਆ, ਤਾਂ ਆਪਣੇ ਕਾਰੀਗਰ ਜਿਹੜਾ ਰੈਡੀ ਕਰ ਰਹੇ ਨੇ। ਇਹ ਆਪਣੇ ਕੋਲੇ ਤਿੰਨ ਸੂਟ ਨੇ, ਤਿੰਨ ਆਪਣੇ ਕੋਲ ਇਹ ਨੇ, ਚੌਥਾ ਆਪਣੇ ਕੋਲ ਇਹ ਵਾਲਾ ਆ ਗਿਆ। ਹੁਣ ਤੁਸੀਂ ਕਹੋਗੇ ਇਹਦੇ ਉੱਪਰ ਰਬੜ ਪਾਈ ਹੋਈ, ਕਿਉਂਕਿ ਇਹਨਾਂ ਦੀਆਂ ਤੈਹਾਂ ਥੋੜ੍ਹੀਆਂ ਜਿਹੀਆਂ ਨਹੀਂ ਖੜਦੀਆਂ ਹੈਗੀਆਂ, ਇਸ ਲਈ ਆਪਾਂ ਇਹਦੇ ਉੱਪਰ ਰਬੜ ਪਾਈ ਹੋਈ ਹੈਗੀ। ਤੇ ਆਪਣੇ ਕੋਲੇ ਚਾਰ ਜਿਹੜੇ ਚਾਰ ਕਲਰ ਨੇ ਫਰੋਜ਼ੀਆ, ਇਹਦੇ ਵਿੱਚੋਂ ਇੱਕ ਕਲਰ ਤਾਂ ਤਾਂ ਦੇਖੋ ਇੱਕ ਸੂਟ ਤਾਂ ਇਹ ਸੇਲ ਹੋ ਗਿਆ, ਕਿਉਂਕਿ ਆਪਾਂ ਇਹ ਵਰਕ ਕਰਵਾਉਣਾ ਗਾ, ਵਰਕ ਕਰਵਾ ਕੇ ਜਿਹੜਾ ਕਸਟਮਰ ਨੂੰ ਦੇਣਾ। ਮੈਂ ਆਪਣਾ ਸੂਟ ਵੀ ਖੁਦ ਦਾ ਇਹ ਫਰੋਜ਼ੀਆ ਕਲਰ ਦਾ ਹੀ ਬਣਵਾਇਆ ਗਾ। ਆਪਾਂ ਉਹਦੀ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਉਹ ਸੂਟ ਜਿਹੜਾ ਰੈਡੀ ਹੋ ਕੇ ਕਿਸ ਤਰ੍ਹਾਂ ਦਾ ਹੋ ਗਿਆ। ਉਹ ਆਪਾਂ ਪੈਚ ਲਗਾ ਕੇ ਔਰੇਂਜ ਕਲਰ ਦਾ ਆਪਾਂ ਜਿਹੜਾ ਸੂਟ ਬਣਵਾਇਆ ਹੈਗਾ ਮੈਂ ਆਪਦਾ, ਤੇ ਉਹ ਮੈਂ ਬਣਵਾਇਆ ਹੈਗਾ ਆਰੀ ਮਸ਼ੀਨ ਦੇ ਵਿੱਚ। ਤੇ ਇਹ ਦੇਖੋ, ਇਹਦੇ ਵਿੱਚ ਤਿੰਨ ਤਿੰਨ ਸੂਟ ਆਪਣੇ ਕੋਲ ਹੈਗੇ ਨੇ, ਸੌਰੀ ਇਹ ਵੀ ਸੇਲ ਹੋ ਗਿਆ, ਦੋ ਸੂਟ ਆਪਣੇ ਕੋਲ ਹੈਗੇ ਨੇ। ਇਹ ਦੋ ਸੂਟ ਤਾਂ ਮੇਰੇ ਕੋਲ ਐਕਸਟਰਾ ਹੈਗੇ ਨੇ। ਜੇਕਰ ਤੁਹਾਨੂੰ ਇਹ ਪਸੰਦ ਨੇ ਤਾਂ ਤੁਸੀਂ ਇਹ ਦੋ ਸੂਟ ਜਿਹੜੇ ਲੈ ਲੈ ਸਕਦੇ ਹੋਗੇ। ਤੇ ਇਹਦੇ ਵਿੱਚ ਇੱਕ ਲਵੰਡਰ ਸ਼ੇਡ ਆ ਗਿਆ, ਤੇ ਇਹਨੂੰ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾਉਣਾ। ਦੇਖੋ ਇਹ ਲਵੰਡਰ ਸ਼ੇਡ ਚ ਆ ਗਿਆ ਸੂਟ ਇਸ ਤਰ੍ਹਾਂ। ਇਹ ਸਾਰੇ ਫੈਂਡੀ ਸਿਲਕ ਦੇ ਵਿੱਚ ਨੇ, ਤੁਸੀਂ ਕਲਰ ਦੇਖ ਸਕਦੇ ਹੋ। ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾ ਸਕਦੇ ਹਾਂ। ਇਹ ਮਜੰਟਾ ਜੀ ਸ਼ੇਡ ਚ ਆ ਗਿਆ, ਜਿਵੇਂ ਜਾਮਣੀ ਜਿਹਾ ਕਹਿ ਲਈਏ ਇਹਨੂੰ ਆਪਾਂ, ਥੋੜਾ ਜਿਹਾ ਉਸ ਤਰ੍ਹਾਂ ਦਾ ਆ ਗਿਆ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਇਹ ਕਲਰ ਆ ਗਏ ਦੋ, ਤੇ ਤੀਸਰਾ ਕਲਰ ਆ ਗਿਆ ਇਹਦੇ ਵਿੱਚ ਪਿਸਤਾ ਗ੍ਰੇ ਜਿਹਾ, ਪਿਸਤਾ ਗ੍ਰੇ ਜਿਹਾ ਕਲਰ ਆ ਗਿਆ ਇਹਦੇ ਵਿੱਚ ਇੱਕ। ਇਹ ਸਾਰੇ ਕਲਰ ਦੇਖੋ ਹੈਗੇ ਨੇ ਫੈਂਡੀ ਸਿਲਕ ਦੇ ਵਿੱਚ, ਤੇ ਦੋ ਕਲਰ ਆਪਣੇ ਕੋਲ ਸਿਰਫ ਹੈਗੇ ਨੇ ਜਿੰਮੀ ਚੂ ਦੇ ਵਿੱਚ। ਦੇਖੋ ਇਹਦੀ ਵੀ ਤੁਸੀਂ ਆਪਾਂ ਤੁਹਾਨੂੰ ਦਿਖਾਉਣੇ ਆ, ਇਹਦੀ ਆਪਾਂ ਮੈਚਿੰਗ ਕਰ ਸਕਦੇ ਹਾਂਗੇ ਇਹ ਵਾਲੇ ਕਲਰ ਦੇ ਨਾਲ। ਜਿਵੇਂ ਦੇਖੋ ਇਹ ਸ਼ਰਟ ਬਣ ਜੂਗੀ, ਇਹ ਬਾਟਮ ਬਣ ਜੂਗੀ। ਇਹਦੇ ਵਿੱਚ ਆ ਸ਼ਰਟ ਦੇ ਵਿੱਚ ਆਪਾਂ ਬਾਟਮ ਨਾਲ ਦੀ ਜਿਹੜੀ ਲਾਈਨਿੰਗ ਲਗਾ ਕੇ ਆਪਾਂ ਸੂਟ ਨੂੰ ਸਟਿਚ ਕਰ ਸਕਦੇ, ਤਾਂ ਤੁਹਾਡੇ ਸੂਟ ਦੀ ਜਿਹੜੀ ਲੁੱਕ ਹੈਗੀ ਹੋਰ ਵੀ ਬਣ ਕੇ ਸੋਹਣੀ ਬਣ ਕੇ ਆਊਗੀ। ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਲਗਾ ਕੇ ਨਾ ਨੀਚੇ ਫਿਰ ਇਹਨੂੰ ਆਪਾਂ ਤਿਆਰ ਕਰ ਸਕਦੇ ਹਾਂ। ਇਹ ਤੁਹਾਡੀ ਆਪਣੀ ਇੱਛਾ ਹੈਗੀ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਦਾ ਰੈਡੀ ਕਰਵਾਉਣਾ, ਕਿਉਂਕਿ ਅਸੀਂ ਸਿਰਫ ਤੁਹਾਨੂੰ ਉੱਦਾਂ ਰੈਡੀ ਕਰਵਾ ਕੇ ਭੇਜ ਸਕਦੇ ਹਾਂ। ਮੈਂ ਖੁਦ ਸਟਿਚਿੰਗ ਕਰਦੀ ਹਾਂ, ਕਿਉਂਕਿ ਇਹ ਚੀਜ਼ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ ਵੀ ਜਿਹੜਾ ਸੂਟ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਆਪਾਂ ਘੱਟ ਤੋਂ ਹਰ ਬੁਟੀਕਾਂ ਦੇ ਨਾਲੋਂ ਘੱਟ ਤੋਂ ਘੱਟ ਆਪਾਂ ਤੁਹਾਨੂੰ ਜਿਹੜਾ ਰੇਟ ਹੈਗਾ ਘੱਟ ਦੇਵਾਂਗੇ ਸੂਟਾਂ ਦਾ, ਤੇ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ, ਤੇ ਤੁਸੀਂ ਇਹਨਾਂ ਦੇ ਵਿੱਚ ਸਿਲੈਕਟ ਕਰ ਸਕਦੇ ਹੋ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਹੋ ਗਏ ਦੋ ਸੂਟ ਇਹ ਹੋ ਗਏ, ਇਹ ਵੀ ਮੇਰੇ ਕੋਲ ਸਿੰਗਲ ਸਿੰਗਲ ਹੀ ਰਹਿ ਗਿਆ। ਇਹ ਸਾਰੇ ਸੂਟ ਜਿਹੜੇ ਸਿੰਗਲ ਸਿੰਗਲ ਨੇ।
ਤੇ ਇਹਦੇ ਵਿੱਚ ਅਗਲਾ ਕਲਰ, ਇੱਕ ਕਲਰ ਇਹ ਆ ਗਿਆ ਆਪਣੇ ਕੋਲ, ਇਹ ਹੈਗਾ ਥੋੜਾ ਜਿਹਾ ਮੋਰ ਪੰਖੀ ਆ ਜਿਹਾ ਕਲਰ। ਤੇ ਇਸ ਤੋਂ ਅਗਲਾ ਕਲਰ ਹੈਗਾ, ਦੇਖੋ ਇਹਦੀ ਆਪਾਂ ਮੈਚਿੰਗ ਕਰ ਸਕਦੇ ਹਾਂ ਪਿਸਤਾ ਦੇ ਨਾਲ, ਗ੍ਰੇ ਪਿਸਤਾ ਦੇ ਨਾਲ ਇਹਦੀ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਬਣੂਗੀ। ਇਹਨੂੰ ਵੀ ਆਪਾਂ ਮੈਚਿੰਗ ਕਰਕੇ ਬਣਾ ਸਕਦੇ ਹੈਗੇ। ਇਹ ਤੁਹਾਡੀ ਆਪਣੀ ਇੱਛਾ ਕਿ ਤੁਸੀਂ ਇਹਨੂੰ ਕਿਵੇਂ ਤਿਆਰ ਕਰਵਾਉਣਾਗਾ। ਤੇ ਉਸ ਤੋਂ ਬਾਅਦ ਹੈਗਾ ਇਹ ਵੀ ਥੋੜਾ ਜਿਹਾ dark purple, dark purple colour ਦਾ ਸੂਟ ਆ। ਦੇਖੋ ਇਹ ਵੀ, ਦੇਖੋ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਇਹ ਤੁਹਾਡੇ ਆਪਣੀ ਚੋਇਸ ਹੈ ਵੀ ਤੁਸੀਂ ਇਹਨੂੰ ਕਿਵੇਂ ਰੈਡੀ ਕਰਵਾਉਣਾ। ਇੱਕ ਹੈਗਾ ਆਪਣੇ ਕੋਲੇ ਡਾਰਕ ਬੋਟਲ ਗ੍ਰੀਨ, ਡਾਰਕ ਮੋਰ ਪੰਖੀ ਲਾ ਲਓ, ਇੱਕ ਇਹ ਵਾਲਾ ਸੂਟ ਹੈ ਆਪਣੇ ਕੋਲ। ਤੁਸੀਂ ਇਹਨਾਂ ਦੇ ਵਿੱਚ ਜੇਕਰ ਕਲਰ ਹੋਰ ਵੀ ਆਪਾਂ ਦੇਖੋ ਆਪਣੇ ਕੋਲੇ ਆਉਣੇ ਨੇਗੇ, ਆਪਾਂ ਤੁਹਾਨੂੰ ਉਹਦੀ ਵੀ ਵੀਡੀਓ ਪਾਵਾਂਗੇ। ਤੇ ਫਿਲਹਾਲ ਆਪਣੇ ਕੋਲੇ ਜਿਹੜੇ ਕਲਰ ਨੇ ਅਵੇਲੇਬਲ ਹੈਗੇ ਨੇਗੇ। ਜੇਕਰ ਤੁਸੀਂ ਦੋ ਦੋ ਸੂਟ ਮੰਗਵਾਉਣੇ ਤਾਂ ਤੁਸੀਂ ਸਾਡੇ ਤੋਂ ਦੋ ਦੋ ਸੂਟ ਵੀ ਜਿਹੜੇ ਮੰਗਵਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਵਾਲਾ ਸੂਟ, ਇਹ ਸੂਟ ਹੈਗਾ ਦੇਖੋ ਆਪਣੇ ਕੋਲੇ ਲਵੰਡਰ ਸ਼ੇਡ ਦਾ, ਇਹ ਲਵੰਡਰ ਸ਼ੇਡ ਦਾ ਸੂਟ ਹੈਗਾ ਤੇ ਇਹ ਵੀ ਫੈਂਡੀ ਸਿਲਕ ਦੇ ਵਿੱਚ ਹੀ ਹੈ। ਸਾਰੇ ਸੂਟ ਤੁਹਾਨੂੰ ਫੈਂਡੀ ਸਿਲਕ ਦੇ ਵਿੱਚ ਮਿਲਣਗੇ। ਤੇ ਆਪਾਂ ਤੁਹਾਨੂੰ ਜਿੰਮੀ ਚੂ ਵੀ ਦਿਖਾਤੀ। ਤੇ ਇੱਕ ਆਪਣੇ ਕੋਲੇ ਸੂਟ ਹੈਗਾ, ਇਹ ਵੀ ਕਲਰ ਹੈ, ਇਹ ਇਹਦੇ ਵਿੱਚ ਰਾਇਲ ਬਲੂ ਕਲਰ ਦੀ ਭਮਕ ਜੀ ਮਾਰਦੀ ਹੈਗੀ। ਜਿਵੇਂ ਆਪਾਂ ਇਹਦੇ ਥੱਲੇ ਨੀਲੇ ਕਲਰ ਦੀ ਲਾਈਨਿੰਗ ਲਗਾ ਕੇ ਹਨਾ ਇਹਨੂੰ ਆਪਾਂ ਬਣਾ ਲਈਏ ਤਾਂ ਇਹ ਬਹੁਤ ਸੋਹਣਾ ਬਣੂਗਾ। ਆਪਾਂ ਇਹਨੂੰ ਕਿਸੇ ਕਲਰ ਦੇ ਨਾਲ ਮੈਚਿੰਗ ਵੀ ਕਰ ਸਕਦੇ ਹਾਂ। ਜਿਵੇਂ ਦੇਖੋ ਆਪਾਂ ਇਹਦੇ ਨਾਲ ਵੀ ਇਹਦੀ ਮੈਚਿੰਗ ਕਰ ਲਿਆ, ਜਿਵੇਂ ਬਾਟਮ ਲਾ ਲਈ, ਇਹਨੂੰ ਆਪਾਂ ਸ਼ਰਟ ਬਣਾ ਲਿਆ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਮੈਚਿੰਗ ਵੀ ਕਰ ਸਕਦੇ ਹਾਂਗੇ ਕਿਸੇ ਵੀ ਕਲਰ ਦੇ ਨਾਲ ਹਨਾ। ਤੇ ਜਿਵੇਂ ਵੀ ਆਪਾਂ ਇਹਨਾਂ ਨੂੰ ਰੈਡੀ ਕਰਾਂਗੇ, ਤੁਸੀਂ ਸਾਨੂੰ ਦੱਸੋਗੇ ਨਾ, ਸਕਰੀਨਸ਼ਾਟ ਸਾਨੂੰ ਭੇਜੋਗੇ। ਤੁਸੀਂ ਸਾਰੇ ਕਲਰਾਂ ਦੇ ਦੇਖੋ ਇੱਕ ਵਾਰ ਸਕਰੀਨਸ਼ਾਟ ਲੈ ਲਓ ਹਨਾ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp D M ਕਰਨਾਗਾ। ਉਸ ਤੋਂ ਬਾਅਦ ਸਾਨੂੰ ਦੱਸਣਾਗਾ ਵੀ ਕਿਹਦੇ ਉੱਪਰ ਐਮਬ੍ਰੋਇਡਰੀ ਕਰਾਉਣੀ ਹੈ, ਕਿਹੜਾ ਸੂਟ ਪਲੇਨ ਬਣਾਉਣਾ ਹੈ। ਜੇਕਰ ਤੁਸੀਂ ਇਹਨੂੰ ਐਮਬ੍ਰੋਇਡਰੀ ਕਰਵਾ ਕੇ ਬਣਾਓਗੇ ਤਾਂ ਵੀ ਤੁਹਾਨੂੰ ਪੂਰੇ ਆਪਾਂ ਜਾਇਜ਼ ਜਾਇਜ਼ ਰੇਟਾਂ ਦੇ ਉੱਪਰ ਬਣਾ ਕੇ ਦੇਵਾਂਗੇ, ਕੋਈ ਜ਼ਿਆਦਾ ਤੁਹਾਨੂੰ ਪ੍ਰਾਈਜ਼ ਨਹੀਂ ਲਗਾਵਾਂਗੇ। ਕਿਉਂਕਿ ਦੇਖੋ ਇਹ ਸੂਟਾਂ ਦੇ ਉੱਪਰ ਐਮਬ੍ਰੋਇਡਰੀ ਕਰਕੇ ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ ਇਸ ਤਰ੍ਹਾਂ ਦਾ ਰੇਟ ਦੇਖੋ ਸਾਰੇ ਬੋਲ ਰਹੇ ਆ ਹਨਾ। ਤਾਂ ਆਪਾਂ ਤੁਹਾਨੂੰ ਇਹ ਪੂਰੇ ਨਾਰਮਲ ਜੀ ਰੇਂਜ ਦੇ ਵਿੱਚ ਸਾਰੇ ਸੂਟ ਜਿਹੜੇ ਬਣਾ ਕੇ ਦੇਵਾਂਗੇ। ਤੁਸੀਂ ਇਹਦੀ ਫੋਟੋ ਲੈ ਲਓ, ਦੇਖੋ ਇੱਕ ਤੋਂ ਇੱਕ ਵਾਰ। ਦੇਖੋ ਦੋ ਕਲਰ ਆਪਣੇ ਕੋਲ ਇਹ ਹੋ ਗਏ ਫੈਂਡੀ ਸਿਲਕ ਦੇ, ਤੇ ਉਸ ਤੋਂ ਬਾਅਦ ਦੋ ਕਲਰ ਆਪਣੇ ਕੋਲੇ ਫੈਂਡੀ ਸਿਲਕ ਦੇ ਇਹ ਵਾਲੇ ਹੋ ਗਏ, ਦੋ ਕਲਰ ਫੈਂਡੀ ਸਿਲਕ ਦੇ ਆਪਣੇ ਕੋਲੇ ਇਹ ਵਾਲੇ ਹੋ ਗਏ। ਤੁਸੀਂ ਇਹਨਾਂ ਦੀ ਫੋਟੋ ਲਓ, ਜਲਦੀ ਜਲਦੀ ਫੋਟੋ ਲੈ ਕੇ ਸਾਨੂੰ ਸਕਰੀਨਸ਼ਾਟ ਭੇਜੋ ਤਾਂ ਤੁਸੀਂ ਜਿਹੜਾ ਆਪਣੇ ਲਈ ਸੂਟ ਜਲਦੀ ਜਲਦੀ ਬਣਵਾ ਸਕੋ। ਦੇਖੋ ਦੋ ਕਲਰ ਆਪਣੇ ਕੋਲੇ ਇਹ ਵਾਲੇ ਹੋ ਗਏ, ਇਹ ਸਾਰੇ ਫੈਂਡੀ ਸਿਲਕ ਦੇ ਕਲਰ ਨੇ। ਇੱਕ ਕਲਰ ਆਪਣੇ ਕੋਲ ਇਹ ਹੋ ਗਿਆ, ਇੱਕ ਫਰੋਜ਼ੀਆ ਹੋ ਗਿਆ। ਇਹਨਾਂ ਦੀ ਵੀ ਦੇਖੋ ਫੋਟੋ ਲੈ ਲਓ ਜਲਦੀ ਜਲਦੀ, ਤੁਸੀਂ ਸਾਨੂੰ ਜਿਹੜਾ ਦੇ ਸਕਦੇ ਹੋ ਜਲਦੀ ਜਲਦੀ ਸਕਰੀਨਸ਼ਾਟ। ਦੇਖੋ ਇਹ ਦੋ ਸੂਟ ਆਪਾਂ ਜਿਹੜੇ ਰੈਡੀ ਕਰਵਾ, ਇਹ ਆਪਾਂ ਪਲੇਨ ਬਣਾਉਣਾਗਾ, ਇਹਦੇ ਉੱਪਰ ਆਪਾਂ ਐਮਬ੍ਰੋਇਡਰੀ ਕਰਵਾਉਣੀ ਹੈ। ਇੱਕ ਮੈਂ ਆਪਣਾ ਖੁਦ ਦਾ ਸੂਟ ਵੀ ਇਹਦੇ ਲਈ ਭੇਜਿਆ ਹੋਇਆ ਐਮਬ੍ਰੋਇਡਰੀ ਦੇ ਲਈ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਜਿੰਮੀ ਚੂ ਦੇ। ਜਿੰਮੀ ਚੂ ਦਾ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਸੋਹਣਾ, ਕੋਈ ਜ਼ਿਆਦਾ ਪਤਲਾ ਨਹੀਂ ਹੈਗਾ ਤੇ ਥੋੜਾ ਜਿਹਾ ਤੁਹਾਨੂੰ ਕੱਪੜਾ ਜਿਹੜਾ ਪੂਰਾ ਵਧੀਆ ਮਿਲੂਗਾ। ਇਹ ਇਹਦੇ ਵਿੱਚ ਕੋਈ ਵੀ ਦਿੱਕਤ ਪ੍ਰੋਬਲਮ ਨਹੀਂ ਹੈਗੀ। ਤੇ ਜੇਕਰ ਤੁਹਾਨੂੰ ਸੇਮ ਕਲਰ ਵੀ ਇਹ ਵਾਲਾ ਚਾਹੀਦਾ ਤਾਂ ਆਪਾਂ ਤੁਹਾਨੂੰ ਇਹ ਵਾਲਾ ਮੰਗਵਾ ਕੇ ਦੇ ਸਕਦੇ ਹਾਂ। ਇਹਦੇ ਵਿੱਚ ਆਪਾਂ ਤੁਹਾਨੂੰ ਬਲੈਕ ਕਲਰ ਵੀ ਮੰਗਵਾ ਸਕਦੇ ਹਾਂਗੇ, ਜੇਕਰ ਤੁਹਾਨੂੰ ਬਲੈਕ ਪਸੰਦ ਹੈਗਾ। ਮੈਨੂੰ ਉਮੀਦ ਹੈ ਵੀ ਇਹ ਸੂਟਾਂ ਦੇ ਕਲਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਕਲਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਘਰ ਬੈਠੇ ਤੁਸੀਂ ਸਾਰੇ ਸੂਟ ਆਪਣੇ ਲਈ ਰੈਡੀ ਕਰਵਾ ਸਕੋ ਤੇ ਘਰ ਬੈਠੇ ਤੁਸੀਂ ਜਿਹੜੇ ਸੂਟ ਮੰਗਵਾ ਸਕੋ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਵਧੀਆ ਲੱਗੇ ਤਾਂ ਸਾਡੇ ਚੈਨਲ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਸੂਟ ਆਪਣੇ ਲਈ ਐਮਬ੍ਰੋਇਡਰੀ ਕਰਵਾ ਕੇ ਮੰਗਵਾ ਸਕਦੇ ਹੋ। ਆਪਾਂ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਮਬ੍ਰੋਇਡਰੀ ਤੁਸੀਂ ਕਰਵਾ ਸਕਦੇ ਹੋ, ਆਰੀ ਮਸ਼ੀਨ ਹੈਂਡ ਦਾ ਕੰਮ ਜਾਂ ਆਰੀ ਹੈਂਡ ਦਾ ਮਿਕਸ ਕੰਮ, ਤਾਂ ਇਹਦੇ ਉੱਪਰ ਇਹੀ ਵਾਲੀ ਵਰਕ ਦੇਖੋ ਜਚੂਗੀ ਤੁਹਾਨੂੰ। ਆਪਾਂ ਬਲੈਕ ਦੇ ਉੱਪਰ ਵੀ ਦਿਖਾਈਏ ਦੇਖੋ, ਕਿਉਂਕਿ ਇਹਦੇ ਉੱਪਰ ਆਪਾਂ ਇਕੱਲੇ ਗੋਲਡਨ ਨਾਲ ਜਾਂ ਕਿਸੇ ਵੀ ਕਲਰ ਦਾ ਪੈਚ ਲਗਾ ਕੇ ਆਪਾਂ ਉਹ ਵਾਲਾ ਕੰਮ ਕਰ ਸਕਦੇ ਹਾਂ, ਕਿਉਂਕਿ ਪੈਚ ਦੀ ਵੀ ਆਪਾਂ ਨੂੰ ਤੁਹਾਨੂੰ ਕੋਈ ਦਿੱਕਤ ਨਹੀਂ। ਆਪਾਂ ਤੁਹਾਨੂੰ ਪੈਚ ਵਰਕ ਦਾ ਇੱਕ ਸੂਟ ਵੀ ਦਿਖਾ ਦਿੰਦੇ ਹਾਂ। ਆਪਾਂ ਵੈਲਵਟ ਦੇ ਉੱਪਰ ਪੈਚ ਵਰਕ ਕੀਤਾ ਹੋਇਆ ਹੈਗਾ, ਤਾਂ ਵੀ ਉਹ ਸੂਟ ਜਿਹੜਾ ਕਿਸ ਤਰ੍ਹਾਂ ਦਾ ਲੱਗ ਰਿਹਾ ਪੈਚ ਵਰਕ ਵਾਲਾ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਕੋਈ ਆਪਣੇ ਕੋਲੇ ਹੈਂਡ ਦਾ ਜਿਹੜਾ ਸੀਗਾ ਸੂਟ ਪੈਚ ਵਰਕ ਦਾ, ਇਹ ਬੋਟਲ ਗ੍ਰੀਨ ਦੇ ਉੱਪਰ ਬਣਿਆ ਹੋਇਆ ਹੈਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਦੇਖੋ, ਬੋਟਲ ਗ੍ਰੀਨ ਦੇ ਉੱਪਰ ਇਸ ਤਰ੍ਹਾਂ ਇਹ ਘੇਰ ਦਾ ਕੰਮ ਆ, ਬਾਜ਼ੂ ਦਾ ਕੰਮ ਆ ਤੇ ਨੈਕ ਦਾ ਕੰਮ, ਮੂਰੀਆਂ ਦਾ ਕੰਮ ਤੁਹਾਨੂੰ ਸਾਰਾ ਮਿਲੂਗਾ। ਦੇਖੋ, ਇਹ ਕਲਰ ਆ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਬਣਿਆ ਹੋਇਆ। ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਜਿਹੜੇ ਸੂਟ ਡਿਸਪੈਚ ਕਰ ਚੁੱਕੇ ਆ। ਬਹੁਤ ਸਾਰੇ ਸੂਟ ਜਿਹੜੇ ਆਪਣੇ ਕੋਲੋਂ ਸਟਿਚ ਹੋ ਕੇ ਵੀ ਜਾ ਚੁੱਕੇ ਨੇ, ਕਿਉਂਕਿ ਆਪਾਂ ਵੀਡੀਓ ਸਿਰਫ ਇੱਕ ਕਲਰ ਦੀ ਤੁਹਾਨੂੰ ਦਿਖਾਈ ਆ। ਤੇ ਇਹ ਬੋਟਲ ਗ੍ਰੀਨ ਦੇ ਉੱਪਰ ਬਣਿਆ ਹੋਇਆ ਹੈਗਾ। ਲੈਂਥ ਇਹਦੀ ਹੈਗੀ ਤਰਤਾਲੀ ਇੰਚ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਇਹ ਸੂਟ ਸਾਡੇ ਤੋਂ ਜਿਹੜਾ ਬਾਈ ਕਰ ਸਕਦੇ ਹੋ। ਸਾਰਾ ਟੋਟਲੀ ਹੈਂਡ ਵਰਕ ਦਾ ਬਣਿਆ ਹੋਇਆ ਹੈਗਾ। ਜਦੋਂ ਤੁਸੀਂ ਸਾਨੂੰ WhatsApp message ਭੇਜੋਗੇ ਸੂਟ ਦਾ ਸਕਰੀਨਸ਼ਾਟ ਲੈ ਕੇ, ਤਾਂ ਤੁਹਾਨੂੰ ਆਪਾਂ ਇਹਦੀ ਪ੍ਰੋਪਰ ਫੋਟੋ ਪਾਵਾਂਗੇ। ਜੇਕਰ ਤੁਸੀਂ ਆਰੀ ਦਾ ਵਰਕ, ਆਰੀ ਵਰਕ ਦਾ ਕੰਮ ਕਰਾਉਣਾ ਹੈਗਾ ਪੈਚ ਲਗਾ ਕੇ, ਤਾਂ ਤੁਸੀਂ ਆਪਾਂ ਦਿਖਾਉਣੇ ਤੁਹਾਨੂੰ ਪੈਚ ਵਰਕ। ਦੇਖੋ, ਆਰੀ ਦੇ ਵਿੱਚ ਇਸ ਤਰ੍ਹਾਂ ਦਾ। ਦੇਖੋ, ਇਹ ਪੌਂਚੇ ਦਾ ਕੰਮ ਹੈਗਾ, ਇਹ ਸਲਵਾਰ ਦਾ ਕੰਮ ਹੈ ਇਹਦੇ ਉੱਪਰ ਸਾਰਾ ਇਹ ਵਾਲਾ। ਤੇ ਇਹ ਦੇਖੋ ਆ ਗਿਆ ਇਹਦੇ ਘੇਰ ਦਾ ਕੰਮ, ਤੇ ਇਹਦੇ ਨੈਕ ਦੇ ਉੱਪਰ ਵੀ ਕੰਮ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਹੈ ਸੂਟ ਦੇ ਉੱਪਰ ਵੀ। ਦੇਖੋ, ਵੈਲਵਟ ਦਾ ਸੂਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਪੀਸ ਹੈ ਵੀ। ਤੇ ਇਹ ਵਾਲਾ ਕੰਮ ਹੋਇਆ ਹੋਇਆ ਦੇਖੋ ਸਲੀਵ ਦੇ ਉੱਪਰ ਇਸ ਤਰ੍ਹਾਂ ਦਾ, ਇਹ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਦੇਖੋ, ਪੈਚ ਲਗਾ ਕੇ ਆਪਾਂ ਇਹ ਆਰੀ ਮਸ਼ੀਨ ਦਾ ਕੰਮ ਕੀਤਾ ਹੋਇਆ ਸਾਰਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਚੁੱਕੇ ਹੋਵੋਗੇ। ਦੇਖੋ, ਇਸ ਤਰ੍ਹਾਂ ਦਾ ਕੰਮ ਤੁਹਾਨੂੰ ਬਿਲਕੁਲ ਸਾਫ਼ ਸੁਥਰਾ ਮਿਲੂਗਾ। ਆਪਾਂ ਤੁਹਾਨੂੰ ਕੰਮ ਦੇ ਵਿੱਚ ਕੋਈ ਦੇਖੋ ਇਦਾਂ ਦਾ ਨਹੀਂ ਦੇਵਾਂਗੇ ਵੀ ਤੁਹਾਨੂੰ ਕੰਮ ਨਹੀਂ ਵਧੀਆ ਲੱਗੂਗਾ। ਤੇ ਮੈਂ ਜੇਕਰ ਤੁਹਾਨੂੰ ਸਾਰੇ ਸੂਟ ਵਧੀਆ ਲੱਗੇ ਤਾਂ ਪਲੀਜ਼ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੇ ਨਵੇਂ ਸੂਟਾਂ ਦੇ ਨਾਲ।